ਗੁਰੂ ਪਿਆਰਿਓ, ਗੁਰੂ ਸਵਾਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਤੁਸੀਂ ਸੁਣ ਰਹੇ ਹੋ ਸਿਰੜ ਨਿਸ਼ਾਨੇ ਦੀ ਅਗਲੀ ਗੱਲਬਾਤ। ਅੱਜ ਦੀ ਗੱਲਬਾਤ ਦਾ ਵਿਸ਼ਾ ਹੈ ਦੇਸ਼ ਦੀ ਆਰਥਿਕਤਾ ਤੇ। ਰੋਜ਼ ਟੀਵੀ ਰਾਹੀਂ, ਅਖਬਾਰਾਂ ਰਾਹੀਂ ਦੇਸ਼ ਦੇ ਵਿੱਤ ਮੰਤਰੀ ਬੜੇ ਜ਼ੋਰ ਸ਼ੋਰ ਨਾਲ ਖਬਰਾਂ ਪੇਸ਼ ਕਰਦੇ ਨੇ। ਮੀਡੀਆ ਉਹਨੂੰ ਪ੍ਰਸਾਰਦਾ ਹੈ ਕਿ ਭਾਰਤ ਦੁਨੀਆ ਦੀ ਪੰਜਵੀਂ ਵੱਡੀ ਆਰਥਿਕਤਾ ਬਣ ਜਾ ਰਿਹਾ। ਤੇ ਆਓ ਅੱਜ ਦੇਸ਼ ਦੀ ਆਰਥਿਕਤਾ ਤੇ ਸਰਮਾਏਦਾਰੀ ਦੇ ਵੱਖ-ਵੱਖ ਵਰਗਾਂ 'ਚ ਵੰਡ, ਉਹ 'ਤੇ ਚਰਚਾ ਕਰਦੇ ਹਾਂ। ਕਿਹੜਾ ਵਰਗ ਕਿੱਥੇ ਖੜ੍ਹਾ ਹੈ ਤੇ ਕੀ ਹੈ ਅਸਲ ਹਾਲਤ। ਬੇਸ਼ੱਕ ਦੁਨੀਆ ਦੀ ਭਾਰਤ ਪੰਜਵੀਂ ਵੱਡੀ ਆਰਥਿਕਤਾ ਬਣ ਗਿਆ ਹੈ। ਸੰਨ ਦੋ ਹਜ਼ਾਰ ਤੇਈ ਚੌਵੀ ਦੌਰਾਨ ਭਾਰਤ ਦਾ ਕੁੱਲ ਸਰਮਾਇਆ ਹੈ ਦੋ ਸੌ ਛਿਆਨਵੇਂ ਪੁਆਇੰਟ ਅਠਵੰਜਾ ਲੱਖ ਕਰੋੜ। ਦੋ ਹਜ਼ਾਰ ਬਾਈ ਦੇ ਵਿੱਚ ਭਾਰਤ ਦੇ ਲੋਕ ਜਿਹੜੇ ਬਿਲੀਅਨਰ ਨੇ, ਉਹਨਾਂ ਦੀ ਗਿਣਤੀ ਹੈ ਇੱਕ ਸੌ ਛਿਆਹਠ ਤੇ ਅਗਲੇ ਸਾਲ ਦੋ ਹਜ਼ਾਰ ਤੇਈ 'ਚ ਵੱਧ ਕੇ ਹੋ ਜਾਂਦੀ ਹੈ ਇੱਕ ਸੌ ਉਣਹੱਤਰ, ਭਾਵ ਇੱਕ ਸਾਲ ਦੇ ਵਿੱਚ ਤਿੰਨ ਬਿਲੀਅਨਰ ਹੋਰ ਵੱਧ ਗਏ। ਭਾਰਤ ਵਿਚਲੇ ਜਿਹੜੇ ਉੱਪਰਲੇ ਸੌ ਅਮੀਰਾਂ ਦੀ ਗੱਲ ਕਰ ਲਈਏ ਤਾਂ ਉਹਨਾਂ ਦੇ ਹੱਥ 'ਚ ਅੱਠ ਸੌ ਬਿਲੀਅਨ ਡਾਲਰ ਧਨ ਇਕੱਠਾ ਹੈ। ਜੇ ਥੋੜ੍ਹਾ ਜਿਹਾ ਹੋਰ ਸੰਖੇਪ 'ਚ ਕਰੀਏ ਤੇ ਭਾਰਤ ਦੇ ਉੱਪਰਲੇ ਦਸ ਅਮੀਰਾਂ ਕੋਲ ਕਰੀਬ ਚਾਰ ਸੌ ਬਿਲੀਅਨ ਡਾਲਰ ਸਰਮਾਇਆ ਹੈ, ਜਿਨ੍ਹਾਂ 'ਚ ਮੁਕੇਸ਼ ਅੰਬਾਨੀ ਹੈ, ਗੌਤਮ ਅਡਾਨੀ ਹੈ, ਸ਼ਿਵ ਨਾਦਰ ਆ, ਸਵਿਤਰੀ ਜਿੰਦਲ ਆ, ਕਲੀ ਸੰਘਵੀ ਹੈ, ਸਾਇਰਸ ਪੂਨਾਵਾਲਾ ਵਾ, ਕੁਸ਼ਲਪਾਲ ਸਿੰਘ ਆ, ਕੁਮਾਰ ਬਿਰਲਾ ਵਾ, ਰਵੀ ਜੈਪੁਰੀਆ ਵਾ ਤੇ ਰਾਧਾ ਕਿਸ਼ਨ ਦਾਮਲੀ ਆ। ਜਾਂ ਇੰਜ ਕਹਿ ਲਈਏ ਕਿ ਉੱਪਰਲੇ ਸੌ ਕੁ ਅਮੀਰਾਂ ਕੋਲ ਓਨਾ ਸਰਮਾਇਆ ਵਾ ਜਿੰਨਾ ਬਾਕੀ ਅੱਸੀ ਪਚਾਸੀ ਕਰੋੜ ਭਾਰਤੀਆਂ ਕੋਲ ਆ। ਤੇ ਜਾਂ ਇੰਜ ਕਹਿ ਲਓ ਕਿ ਇੱਕ ਅਮੀਰ ਕੋਲ ਇੰਨਾ ਸਰਮਾਇਆ ਹੈ ਜਿੰਨਾ ਅੱਠ ਨੌ ਕਰੋੜ ਦੀ ਆਬਾਦੀ ਕੋਲ ਹੈ। ਭਾਰਤ ਵਿੱਚ ਦੋ ਹਜ਼ਾਰ ਵੀਹ ਇੱਕੀ ਦੌਰਾਨ ਜੇ ਕਰੋੜਪਤੀਆਂ ਦੀ ਗਿਣਤੀ ਕਰੀਏ ਤਾਂ ਉਹਨਾਂ ਦੀ ਗਿਣਤੀ ਸੀ ਇੱਕ ਲੱਖ ਪੰਜੀ ਹਜ਼ਾਰ ਤੇਈ ਤੇ ਅਗਲੇ ਸਾਲ ਹੀ ਇਹ ਗਿਣਤੀ ਵੱਧ ਕੇ ਹੋ ਜਾਂਦੀ ਆ ਇੱਕ ਲੱਖ ਇਕੱਤੀ ਹਜ਼ਾਰ ਤਿੰਨ ਸੌ ਨੱਬੇ, ਭਾਵ ਇੱਕ ਸਾਲ ਦੇ ਵਿੱਚ ਵਿੱਚ ਛੇ ਹਜ਼ਾਰ ਲੋਕ ਕਰੋੜਪਤੀ ਹੋਰ ਬਣ ਗਏ, ਉਹਨਾਂ 'ਚ ਵਾਧਾ ਹੋ ਗਿਆ। ਇੱਕੀ ਬਾਈ ਦੇ ਵਿੱਚ ਭਾਰਤ ਦੇ ਕਰੀਬ ਸਾਢੇ ਬਹੱਤਰ ਲੱਖ ਲੋਕ ਐਸੇ ਸੀ ਜਿਨ੍ਹਾਂ ਦੀ ਆਮਦਨ ਸੀ ਦਸ ਲੱਖ ਤੋਂ ਲੈ ਕੇ ਇੱਕ ਕਰੋੜ ਦੇ ਵਿੱਚ ਵਿੱਚ, ਤੇ ਅਗਲੇ ਹੀ ਸਾਲ ਇਹ ਗਿਣਤੀ ਵੱਧ ਕੇ ਹੋ ਜਾਂਦੀ ਹੈ ਇੱਕ ਲੱਖ ਇਕੱਤੀ ਹਜ਼ਾਰ ਤਿੰਨ ਸੌ ਨੱਬੇ। ਭਾਵ ਇੱਕ ਸਾਲ ਦੇ ਵਿੱਚ ਦਸ ਲੱਖ ਤੋਂ ਲੈ ਕੇ ਕਰੋੜ ਰੁਪਈਆ ਕਮਾਉਣ ਵਾਲਿਆਂ ਦੀ ਗਿਣਤੀ 'ਚ ਪੰਜ ਲੱਖ ਲੋਕਾਂ ਦਾ ਵਾਧਾ ਹੋ ਜਾਂਦਾ। ਇੱਕ ਹੋਰ ਰੌਚਕ ਤੱਥ, ਭਾਰਤ ਦੇ ਕੁੱਲ ਆਬਾਦੀ ਵਿੱਚੋਂ ਉੱਪਰਲੀ ਆਮਦਨ ਰੱਖਣ ਵਾਲੇ ਇੱਕ ਫੀਸਦੀ ਲੋਕਾਂ ਕੋਲ ਕੁੱਲ ਧਨ ਦਾ ਤਿਹੱਤਰ ਫੀਸਦੀ ਧਨ ਹੈ ਤੇ ਬਾਕੀ ਦੇ ਨੜਿਨਵੇਂ ਫੀਸਦੀ ਲੋਕਾਂ ਕੋਲ ਸਿਰਫ ਸਤਾਈ ਪਰਸੈਂਟ। ਇੰਨਾ ਵੱਡਾ ਪਾੜਾ ਇਹੀ ਆਮ ਲੋਕਾਂ ਦੀ ਮਾੜੀ ਆਰਥਿਕ ਹਾਲਤ ਦਾ ਜ਼ਿੰਮੇਵਾਰ ਆ, ਜਿਹਦੇ ਕਰਕੇ ਗਰੀਬ ਤੰਗੀ ਤੁਰਸ਼ੀ ਝੱਲ ਰਿਹਾ ਵਾ ਤੇ ਤੰਗੀ ਤੁਰਸ਼ੀ ਕਰਕੇ ਹੀ ਉਹ ਆਪਣੇ ਜ਼ਿੰਦਗੀ ਦਾ ਚੰਗਾ ਨਿਰਵਾਹ ਨਹੀਂ ਕਰ ਸਕਣ ਡਿਆ। ਬੇਸ਼ੱਕ ਹਰ ਸਾਲ ਗਰੀਬੀ ਘੱਟ ਹੋਣ ਦੀਆਂ ਦਾਅਵੇ ਪੁਸ਼ਟੀਆਂ ਸਰਕਾਰਾਂ ਵੀ ਕਰਦੀਆਂ, ਸੰਸਾਰ ਬੈਂਕ ਵੀ ਕਰ ਰਿਹਾ, ਪਰ ਨਾਲ ਦੀ ਨਾਲ ਉਹ ਮੰਨਦੇ ਨੇ ਕਿ ਹਾਲੇ ਵੀ ਭਾਰਤ ਦੇ ਸੱਤ ਫੀਸਦੀ ਲੋਕ ਗਰੀਬ, ਅੱਤ ਗਰੀਬ ਆ ਤੇ ਤਰੇਹਠ ਫੀਸਦੀ ਗਰੀਬ ਨੇ। ਇੰਨੀ ਵੱਡੀ ਗਰੀਬੀ ਸੰਨ ਦੋ ਹਜ਼ਾਰ ਵੀਹ ਤੋਂ ਲੈ ਕੇ ਜੇ ਅੰਕੜੇ ਕੱਢੀਏ ਤਾਂ ਬਾਈ ਕਰੋੜ ਲੋਕ ਐਸੇ ਨੇ ਜਿਨ੍ਹਾਂ ਦੀ ਰੋਜ਼ਾਨਾ ਖਰਚਣ ਦੀ ਸਮਰੱਥਾ ਸਿਰਫ ਬੱਤੀ ਰੁਪਈਏ ਹੈ। ਭਾਰਤ ਦੇ ਚੁਰਾਸੀ ਫੀਸਦੀ ਵਸਨੀਕ, ਉਹਨਾਂ ਦੀ ਰੋਜ਼ਾਨਾ ਆਮਦਨ ਪੰਜ ਸੌ ਅਠਾਹਠ ਰੁਪਈਏ ਆ, ਜਾਂ ਇੰਜ ਕਹਿ ਲਓ ਸਾਲਾਨਾ ਦੋ ਲੱਖ ਰੁਪਈਏ ਤੋਂ ਵੀ ਘੱਟ ਆ। ਤੇ ਇਹਦੇ 'ਚ ਇੱਕ ਹੋਰ ਅੰਕੜਾ, ਸ਼ਹਿਰਾਂ ਵਿੱਚ ਵਸਦੇ ਗਰੀਬਾਂ ਨਾਲੋਂ ਪਿੰਡਾਂ 'ਚ ਵਸਦੇ ਗਰੀਬਾਂ ਦੀ ਗਿਣਤੀ ਦੁੱਗਣੀ ਹੈ। ਦੋ ਹਜ਼ਾਰ ਤੇਈ ਦੇ ਸਰਵੇਖਣ ਅਨੁਸਾਰ ਜਿਹੜਾ ਇੱਕ ਸੌ ਬਾਨਵੇਂ ਮੁਲਕਾਂ 'ਚ ਹੋਇਆ, ਭਾਰਤ ਦਾ ਇੱਕ ਸੌ ਉਨਤਾਲੀਵਾਂ ਸਥਾਨ ਸੀ ਪ੍ਰਤੀ ਜੀ ਆਮਦਨ ਦੇ ਹਿਸਾਬ 'ਚ। ਪ੍ਰਤੀ ਜੀ ਘਰੇਲੂ ਉਤਪਾਦਨ ਦੇ ਮਾਮਲੇ 'ਚ ਸੰਸਾਰ ਬੈਂਕ ਦਾ ਅੰਕੜਾ ਦੱਸਦਾ ਹੈ ਕਿ ਭਾਰਤ ਦਾ ਪ੍ਰਤੀ ਜੀ ਘਰੇਲੂ ਉਤਪਾਦਨ ਦੋ ਸੌ ਨੌਂ ਮੁਲਕਾਂ 'ਚੋਂ ਇੱਕ ਸੌ ਉਣਾਹਠਵੇਂ ਨੰਬਰ 'ਤੇ ਹੈ। ਮਨੁੱਖੀ ਵਿਕਾਸ ਸੂਚਕ ਅੰਕ ਜਿਹੜਾ ਜ਼ੀਰੋ ਪੁਆਇੰਟ ਨੌਂ ਹੋਣਾ ਚਾਹੀਦਾ ਹੈ ਤਾਂ ਉਹਨੂੰ ਦੇਸ਼ ਨੂੰ ਵਿਕਸਿਤ ਗਿਣਿਆ ਜਾਂਦਾ ਹੈ, ਪਰ ਭਾਰਤ ਦਾ ਇਹ ਸਕੋਰ ਜ਼ੀਰੋ ਪੁਆਇੰਟ ਛੇ ਤਿੰਨ ਤਿੰਨ ਹੈ। ਇੱਥੋਂ ਅੰਦਾਜ਼ਾ ਲੱਗ ਜਾਂਦਾ ਅਸੀਂ ਕਿੰਨੇ ਵਿਕਸਿਤ ਹਾਂ। ਮਨੁੱਖੀ ਵਿਕਾਸ ਸੂਚਕ ਦੇ ਤੌਰ 'ਤੇ ਦੁਨੀਆ ਦੇ ਇੱਕ ਸੌ ਇਕਾਨਵੇਂ ਮੁਲਕਾਂ 'ਚੋਂ ਭਾਰਤ ਦਾ ਇੱਕ ਸੌ ਬੱਤੀਵਾਂ ਨੰਬਰ ਹੈ।
ਭੁੱਖਮਰੀ ਸੂਚਕ ਸਕੇਲ ਦੇ ਮੁਤਾਬਕ ਦੁਨੀਆ ਦੇ ਇੱਕ ਸੌ ਪੰਜੀ ਦੇਸ਼ਾਂ 'ਚੋਂ ਭਾਰਤ ਦਾ ਇੱਕ ਸੌ ਗਿਆਰ੍ਹਵਾਂ ਸਥਾਨ ਹੈ। ਇੰਨੀ ਗੰਭੀਰ ਭੁੱਖਮਰੀ, ਦੇਸ਼ ਦੇ ਸਾਢੇ ਚੌਦਾਂ ਫੀਸਦੀ ਲੋਕ ਪੌਸ਼ਟਿਕ ਭੋਜਨ ਤੋਂ ਵਾਂਝੇ ਨੇ ਤੇ ਜੇ ਇਸ ਪਰਸੈਂਟੇਜ ਨੂੰ ਗਿਣਤੀ 'ਚ ਲਿਆਈਏ ਤਾਂ ਤਕਰੀਬਨ ਸਾਢੇ ਉੱਨੀ ਕਰੋੜ ਲੋਕ ਜਿਨ੍ਹਾਂ ਨੂੰ ਪੌਸ਼ਟਿਕ ਖਾਣਾ ਹੀ ਨਹੀਂ ਮਿਲਦਾ। ਬਾਲ ਕੁਪੋਸ਼ਣ ਦੇ ਮਾਮਲੇ 'ਚ ਤੇ ਦੁਨੀਆ ਦੇ ਬੱਚਿਆਂ ਦੀ ਗਿਣਤੀ ਜੇ ਕਰੀਏ ਤਾਂ ਤਕਰੀਬਨ ਕੁੱਲ ਦੁਨੀਆ ਦਾ ਤੀਜਾ ਹਿੱਸਾ ਲੋਕ ਭਾਰਤੀ ਬੱਚੇ ਨੇ, ਜਿਸ ਦਾ ਸਿੱਧਾ ਜਿਹਾ ਮਤਲਬ ਇਹ ਹੈ ਕਿ ਪ੍ਰਤੀ ਜੀ ਆਮਦਨ ਦੇ ਮਾਮਲੇ 'ਚ, ਬਾਲ ਕੁਪੋਸ਼ਣ ਦੇ ਮਾਮਲੇ 'ਚ, ਬਾਲ ਮੌਤ ਦਰ ਦੇ ਮਾਮਲੇ 'ਚ, ਕਿਰਤ ਸ਼ਕਤੀ 'ਚ ਔਰਤਾਂ ਦੀ ਹਿੱਸੇਦਾਰੀ 'ਚ ਭਾਰਤ ਦੀ ਗਿਣਤੀ ਦੁਨੀਆ ਦੇ ਹੇਠਲੇ ਚਾਲੀ ਪੰਤਾਲੀ ਮੁਲਕਾਂ 'ਚ ਆਉਂਦੀ ਹੈ। ਉਹਦਾ ਕਾਰਨ ਕੀ ਹੈ? ਜਿੰਨੇ ਵੀ ਵਿਕਸਿਤ ਦੇਸ਼ ਨੇ, ਉਹਨਾਂ ਦੀ ਰਾਜਨੀਤੀ ਦੇ ਵਿੱਚ, ਲੋਕਾਂ ਦੇ ਜਨਤਕ ਜੀਵਨ ਦੇ ਵਿੱਚ ਧਰਮ ਦਾ ਦਖਲ ਬੇਹੱਦ ਘੱਟ ਹੁੰਦਾ ਹੈ, ਪਰ ਭਾਰਤ ਵਿੱਚ ਰਾਜਨੀਤੀ ਹੁੰਦੀ ਧਰਮ ਦੇ ਆਧਾਰ 'ਤੇ ਹੈ ਤੇ ਬਹੁਤ ਪ੍ਰਭਾਵਿਤ ਕਰਦੀ ਹੈ, ਜਿਸ ਕਰਕੇ ਧਰਮ ਨਿਰਪੱਖਤਾ ਤੇ ਸੰਵਿਧਾਨਕ ਕਦਰਾਂ ਕੀਮਤਾਂ ਦਾ ਗਲਾ ਘੁੱਟਿਆ ਜਾ ਰਿਹਾ। ਦੁਨੀਆ ਦੇ ਨਕਸ਼ੇ 'ਤੇ ਭਾਰਤ ਦੀ ਇੰਨੀ ਮਾੜੀ ਤਸਵੀਰ ਕਿਉਂ ਬਣੀ? ਇਸ ਦੇ ਪ੍ਰਮੁੱਖ ਕਾਰਨ ਕੀ ਨੇ? ਇਹ 'ਤੇ ਵੀ ਚਰਚਾ ਕਰਨੀ ਬਣਦੀ ਹੈ। ਮਾੜੀ ਆਰਥਿਕ ਹਾਲਤ, ਬੇਰੁਜ਼ਗਾਰੀ, ਅਰਧ ਤੇ ਲੁਕਵੀਂ ਬੇਰੁਜ਼ਗਾਰੀ, ਭੁੱਖਮਰੀ, ਕੁਪੋਸ਼ਣ, ਘੱਟ ਉਜਰਤ, ਸਮਾਜਿਕ ਅਸੁਰੱਖਿਆ, ਜਾਤੀਗਤ ਵਿਤਕਰਾ, ਧਾਰਮਿਕ ਵਿਤਕਰਾ, ਮਾੜੀ ਸਿਹਤ ਵਿਵਸਥਾ, ਮਾੜੀ ਸਿੱਖਿਆ ਵਿਵਸਥਾ, ਮਾੜੀਆਂ ਕੰਮ ਹਾਲਤਾਂ, ਔਰਤ ਔਰਤ ਦੀ ਸੁਰੱਖਿਆ ਮਾੜੀ, ਇਹੋ ਜਿਹੀਆਂ ਮੁਸ਼ਕਲਾਂ ਅਸਲ ਹਾਲਾਤਾਂ 'ਤੇ ਚਾਨਣਾ ਪਾਉਂਦੀਆਂ ਨੇ। ਬੇਸ਼ੱਕ ਭਾਰਤ ਦੁਨੀਆ ਦੀ ਪੰਜਵੀਂ ਵੱਡੀ ਆਰਥਿਕਤਾ ਬਣ ਗਿਆ, ਪਰ ਇੱਥੇ ਅਮੀਰ ਤੇ ਗਰੀਬ ਵਿਚਕਾਰਲਾ ਆਰਥਿਕ ਪਾੜਾ ਬਹੁਤ ਵੱਡਾ ਹੈ, ਜਿਸ ਕਰਕੇ ਗਰੀਬ ਹੋਰ ਗਰੀਬ ਹੋਈ ਜਾ ਰਿਹਾ, ਉਸ ਦੀ ਉਜਰਤ ਬਹੁਤ ਘੱਟ ਆ, ਉਸ 'ਚ ਸਾਲਾਨਾ ਵਾਧਾ ਵੀ ਬਿਲਕੁਲ ਮਾਮੂਲੀ ਹੈ। ਇੱਕ ਅੰਕੜਾ ਤੁਹਾਡੇ ਨਾਲ ਸਾਂਝਾ ਕਰਦਾ। ਦੋ ਹਜ਼ਾਰ ਚੌਦਾਂ ਪੰਦਰਾਂ ਦੇ ਵਿੱਚ ਘੱਟੋ ਘੱਟ ਉਜਰਤ ਸੀ ਇੱਕ ਸੌ ਸੈਂਤੀ ਰੁਪਈਏ ਰੋਜ਼ਾਨਾ, ਦੋ ਹਜ਼ਾਰ ਪੰਦਰਾਂ ਸੋਲਾਂ 'ਚ ਵੱਧ ਕੇ ਹੋ ਗਈ ਇੱਕ ਸੌ ਸੱਠ ਰੁਪਈਏ, ਦੋ ਹਜ਼ਾਰ ਸਤਾਰਾਂ ਅਠਾਰਾਂ ਦੇ ਵਿੱਚ ਹੋ ਗਈ ਇੱਕ ਸੌ ਛਿਹੱਤਰ ਰੁਪਈਏ, ਦੋ ਹਜ਼ਾਰ ਉੱਨੀ ਵੀਹ ਦੇ ਵਿੱਚ ਹੋ ਗਈ ਇੱਕ ਸੌ ਅਠੱਤਰ ਰੁਪਈਏ, ਦੋ ਰੁਪਈਏ ਦਾ ਮਾਮੂਲੀ ਵਾਧਾ। ਤੇ ਇਸ ਤੋਂ ਅਗਲੇ ਪੰਜ ਸਾਲ ਮਹਿੰਗਾਈ ਬੇਸ਼ੱਕ ਬੱਤੀ ਪ੍ਰਤੀਸ਼ਤ ਵੱਧ ਗਈ, ਪਰ ਉਜਰਤਾਂ 'ਚ ਵਾਧਾ ਬਿਲਕੁਲ ਨਹੀਂ ਕੀਤਾ ਗਿਆ।
ਫਿਰ ਜੇ ਉਜਰਤਾਂ 'ਚ ਵਾਧਾ ਹੀ ਨਹੀਂ ਹੋਇਆ ਤੇ ਗਰੀਬੀ ਨੇ ਵਧਣਾ ਸੀ, ਘਟਣਾ ਥੋੜ੍ਹਾ ਸੀ। ਹੁਣ ਹੁਣ ਵੀ ਮਨਰੇਗਾ ਦੇ ਵਿੱਚ ਜਿਹੜੇ ਮਜ਼ਦੂਰ ਕੰਮ ਕਰ ਰਹੇ ਆ, ਉਹ ਇਸੇ ਉਜਰਤ 'ਤੇ ਕਰ ਰਹੇ ਆ। ਸਰਕਾਰ ਨੇ ਇਸ ਤੱਥ ਨੂੰ ਬਖੂਬੀ ਮੰਨਿਆ। ਮੰਨਣ ਦੇ ਬਾਅਦ ਕਿ ਭਾਰਤੀ ਲੋਕਾਂ ਨੂੰ ਦੋ ਟਾਈਮ ਪੇਟ ਭਰ ਖਾਣਾ ਨਹੀਂ ਮਿਲਦਾ ਜਾਂ ਪੌਸ਼ਟਿਕ ਖਾਣਾ ਨਹੀਂ ਮਿਲਦਾ, ਇਸੇ ਕਰਕੇ ਹੀ ਭਾਰਤ ਦੀ ਸਰਕਾਰ ਨੇ ਅੱਸੀ ਕਰੋੜ ਲੋਕਾਂ ਨੂੰ, ਜੋ ਕੁੱਲ ਆਬਾਦੀ ਦਾ ਸੱਠ ਫੀਸਦੀ ਬਣਦਾ ਵਾ, ਉਹਨਾਂ ਨੂੰ ਸਰਕਾਰ ਨੇ ਪੰਜ ਕਿੱਲੋ ਦਾਣੇ ਪ੍ਰਤੀ ਜੀ ਜਾਂ ਪੈਂਤੀ ਕਿੱਲੋ ਦਾਣੇ ਪ੍ਰਤੀ ਮਹੀਨਾ ਇੱਕ ਰੁਪਈਏ ਕਿੱਲੋ ਤੋਂ ਲੈ ਕੇ ਤਿੰਨ ਰੁਪਈਏ ਕਿੱਲੋ ਤੱਕ ਦੇਣ ਦਾ ਫੈਸਲਾ ਕੀਤਾ। ਇਹ ਅਨਾਜ ਜਿਹੜੇ ਦਿੱਤੇ ਜਾ ਰਹੇ, ਇਹਨਾਂ 'ਚ ਕਣਕ ਵੀ ਆ, ਚੌਲ ਵੀ ਆ, ਮੱਕੀ ਵੀ ਆ, ਤੇ ਇਹਦੇ ਅਨੁਸਾਰ ਹੀ ਇਹਨਾਂ ਦਾ ਰੇਟ ਹੈ। ਕਿਸੇ ਚੀਜ਼ ਵਾਸਤੇ ਇੱਕ ਰੁਪਈਆ ਲਿਆ ਜਾ ਰਿਹਾ, ਕਿਸੇ ਲਈ ਦੋ, ਕਿਸੇ ਲਈ ਤਿੰਨ ਰੁਪਈਏ। ਗਰੀਬੀ ਦੀ ਹਾਲਤ ਨੂੰ ਮੰਨਦੇ ਹੋਏ ਹੁਣ ਦੇ ਪ੍ਰਧਾਨ ਮੰਤਰੀ ਜੀ ਨੇ ਵੀ ਇਸ ਸਕੀਮ ਨੂੰ ਦੋ ਹਜ਼ਾਰ ਤੇਈ 'ਚ ਜੋ ਬੰਦ ਹੋਣ ਜਾ ਰਹੀ ਸੀ, ਇਹਨੂੰ ਪੰਜ ਸਾਲ ਲਈ ਹੋਰ ਵਧਾ ਦਿੱਤਾ। ਹੁਣ ਆਮਦਨ ਦੀ ਨਾ ਬਰਾਬਰਤਾ, ਆਮਦਨ ਦਾ ਵੱਡਾ ਪਾੜਾ, ਜ਼ਰੂਰਤ ਲਈ ਲੋੜੀਂਦੀ ਆਮਦਨ ਦਾ ਨਾ ਹੋਣਾ, ਇਹਦੇ ਕਰਕੇ ਭਾਰਤੀਆਂ ਦਾ ਵੱਡਾ ਹਿੱਸਾ, ਭਾਵੇਂ ਕਿਸਾਨ ਹੋਣ, ਭਾਵੇਂ ਮਜ਼ਦੂਰ ਹੋਣ, ਭਾਵੇਂ ਬੇਰੁਜ਼ਗਾਰ ਹੋਣ, ਭਾਵੇਂ ਨੌਕਰੀ ਪੇਸ਼ਾ ਘੱਟ ਤਨਖਾਹ 'ਤੇ ਕੰਮ ਕਰ ਰਹੇ ਲੋਕ ਹੋਣ, ਚਾਹੇ ਮਨਰੇਗਾ ਮਜ਼ਦੂਰ ਹੋਣ ਜਾਂ ਕੋਈ ਹੋਰ ਤਬਕਾ ਹੋਵੇ, ਸਾਰੇ ਹੀ ਬੇਚੈਨ ਨੇ, ਸਾਰੇ ਸੰਘਰਸ਼ 'ਚ ਨੇ, ਸਾਰੇ ਸੜਕਾਂ 'ਤੇ ਨੇ ਤੇ ਸਰਕਾਰੀ ਤੰਤਰ ਦੀ ਮਾਰ ਝੱਲ ਰਹੇ ਆ। ਇਹ ਹੈ ਦੇਸ਼ ਦੀ ਸਮੁੱਚੀ ਆਰਥਿਕਤਾ ਦਾ ਨਕਸ਼ਾ। ਤੇ ਕੁੱਲ ਮਿਲਾ ਕੇ ਅੱਜ ਦੀ ਗੱਲ ਨੂੰ ਇੱਥੇ ਵਿਰਾਮ ਦੇ ਸਕਦੇ ਹਾਂ ਕਿ ਭਾਰਤੀਆਂ ਦੀ ਵੱਡੀ ਗਿਣਤੀ ਧਾਰਮਿਕ ਆਸਥਾ ਦੇ ਸਹਾਰੇ ਦਿਨ ਕੱਟੀ ਕਰ ਰਹੀ ਹੈ, ਮਜ਼ਬੂਤ ਆਰਥਿਕਤਾ ਦੇ ਸਹਾਰੇ ਨਹੀਂ। ਆਸ ਹੈ ਤੁਸੀਂ ਇਸ ਅੰਕੜਿਆਂ ਵਾਲੀ ਗੱਲਬਾਤ, ਜਿਹੜੀ ਬੜੀ ਰੁੱਖੀ ਜਿਹੀ ਲੱਗਦੀ ਹੁੰਦੀ ਹੈ, ਇਹਨੂੰ ਸਮਝਣ ਦੀ ਕੋਸ਼ਿਸ਼ ਕੀਤੀ ਹੋਵੇਗੀ ਤੇ ਸਮਝ ਕੇ ਦੇਸ਼ ਦੀ ਅਸਲ ਆਰਥਿਕਤਾ ਪ੍ਰਤੀ ਆਪਣਾ ਗਿਆਨ ਵਧਾਇਆ ਹੋਵੇਗਾ। ਭੁੱਲਾਂ ਚੁੱਕਾਂ ਦੀ ਖਿਮਾ। ਜੇ ਆਪ ਜੀ ਨੂੰ ਇਹ ਗੱਲਬਾਤ ਚੰਗੀ ਲੱਗੀ ਹੋਵੇ ਤਾਂ ਅੱਗੇ ਸ਼ੇਅਰ ਕਰਿਓ, ਲਾਈਕ ਕਰਿਓ, ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਿਓ। ਸਿਰੜ ਨਿਸ਼ਾਨੇ ਚੈਨਲ ਲਈ ਅੱਜ ਦੀ ਪੇਸ਼ਕਸ਼ ਇੱਥੇ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।